ਤਸਵੀਰਾਂ ਦੇ ਵਿੱਚ ਜੋ ਤੁਸੀਂ ਟਰੈਕਟਰ ਦੇਖ ਰਹੇ ਹੋ, ਪਚਾਸੀ ਮਾਡਲ ਟਰੈਕਟਰ ਹੈ। ਟਰੈਕਟਰ ਬਹੁਤ ਸਾਂਭ ਕੇ ਰੱਖਿਆ ਹੋਇਆ, ਟਾਇਰ ਟੂਰ ਬਿਲਕੁਲ ਨਵੇਂ ਪਾਏ ਹੋਏ ਨੇ।
ਆਪ ਤਾਂ ਸਾਡਾ ਇਹ ਗੱਡਾ ਵਾ ਜੀ, ਸਾਡੀ ਰੋਟੀ ਹੈ, ਸਾਡੀ ਰੋਜੀ, ਇਹਨਾਂ ਨੂੰ ਸਾਂਭ ਕੇ ਰੱਖਣਾ ਪੈਂਦਾ ਸਾਨੂੰ।
ਅੱਛਾ, ਖਾਸੀਅਤ ਕੀ ਹੈ ਜੀ, ਦੱਸੋਗੇ ਕੁਛ? ਹਾਂ, ਬਦਲਿਆ ਕਿਉਂ ਨਹੀਂ?
ਖਾਸ ਬਦਲਿਆ ਇਹ ਬਜ਼ੁਰਗਾਂ ਦੀ ਦੇਣ ਆ, ਪਹਿਲਾਂ ਉਹਨਾਂ ਨੇ ਇਹ ਲਿਆ, ਇਸ ਕਰਕੇ ਬਦਲਿਆ ਨਹੀਂਗਾ। ਇਸ ਕਰਕੇ ਧਰਨਿਆਂ ਮੁਜ਼ਾਹਰਿਆਂ ਵਾਸਤੇ ਨਾਲੇ ਇਹਦਾ ਖਰਚਾ ਘੱਟ ਆ, ਨਾਲੇ ਇਹਨੂੰ ਪਸੰਦ ਜ਼ਿਆਦਾ ਕਰਦੇ ਆ। ਇਹ ਇਹ ਖੁਰਾਕ ਇਹਦੀ ਘੱਟ ਦੇ ਸਫ਼ਰ ਜ਼ਿਆਦਾ ਕਰਦਾ ਵਾ, ਘੱਟ ਪੀਂਦਾ ਵਾ।
ਤੇਲ ਘੱਟ ਪੀਂਦਾ। ਡੇਲੀ ਪੋਸਟ ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਅਸੀਂ ਸ਼ੰਭੂ ਮੌਜੂਦ ਹਾਂ ਤੇ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਜੋ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਪਚਾਸੀ ਮਾਡਲ ਟਰੈਕਟਰ ਹੈ। ਬਾਬਾ ਜੀ, ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ?
ਅਸੀਂ ਮੋਗਾ ਜ਼ਿਲ੍ਹਾ ਜੀ, ਪਿੰਡ ਛਾਲਾ ਦਾਨੇ ਵਾਲਾ।
ਅੱਛਾ, ਟਰੈਕਟਰ ਪਚਾਸੀ ਮਾਡਲ ਹੈ।
ਹਾਂਜੀ, ਪਚਾਸੀ ਮਾਡਲ ਟਰੈਕਟਰ। ਇਹ ਅੱਗੇ ਵੀ ਦੋ ਵਾਰਾਂ ਦਿੱਲੀ ਜਾ ਆਇਆ, ਦਿੱਲੀ ਅੰਦੋਲਨ ਦੇ ਵਿੱਚ, ਤੇ ਐਰਕੀ ਫੇਰ ਦਿੱਲੀ ਨੂੰ ਤਿਆਰੀ ਕਰਕੇ ਆਏ ਆ।
ਹਾਂ,
ਅੱਗੇ ਦੋ ਦੋ
ਅੱਛਾ, ਨੌਜਵਾਨ ਵੀ ਵੈਸੇ ਨਾਲ ਬੈਠੇ ਆ, ਪਰ ਬੜੇ ਬੜੇ ਟਰੈਕਟਰ ਫਿਰਦੇ ਆ ਸੱਤਰ ਸੱਤਰ ਅੱਸੀ ਅੱਸੀ ਹਾਰਸ ਪਾਵਰ ਦੇ, ਤਾਂ ਨੌਜਵਾਨ ਇਸ ਤੇ ਬੈਠਣਾ ਪਸੰਦ ਕਰਦੇ ਨੇ ਤੇ ਤੁਸੀਂ ਬਜ਼ੁਰਗ ਤੋਰ ਲੈਂਦੇ ਹੋ?
ਨਹੀਂ ਨਹੀਂ, ਬਹੁਤ ਨੌਜਵਾਨ ਪਸੰਦ ਕਰਦੇ ਆ ਇਹਨੂੰ।
ਹਾਂ
ਤੇ ਬਾਕੀ ਟਰਾਲੀਆਂ ਦੋ ਪਾਈਆਂ ਇਹਦੇ ਮਗਰ, ਦੋ ਟਰਾਲੀਆਂ ਪਾ ਕੇ ਇਹ ਵੱਡੀ ਗਿਣਤੀ ਦੇ ਵਿੱਚ ਉੱਥੋਂ ਕਿਸਾਨ ਆਏ ਨੇ, ਤੇ ਬਾਕੀ ਇੱਕ ਟਰਾਲੀ ਛੇ ਮਹੀਨਿਆਂ ਦੇ ਰਾਸ਼ਨ ਪਾਣੀ ਵਾਸਤੇ ਭਰ ਕੇ ਲਿਆਏ ਆ।
ਹਾਂ, ਅੱਛਾ, ਟਰੈਕਟਰ ਬਹੁਤ ਸਾਂਭ ਕੇ ਰੱਖਿਆ ਹੋਇਆ, ਟਾਇਰ ਟੂਰ ਬਿਲਕੁਲ ਨਵੇਂ ਪਾਏ ਹੋਏ ਨੇ।
ਹਾਂ ਹਾਂਜੀ ਹਾਂਜੀ, ਇਹ ਆਪ ਤਾਂ ਸਾਡਾ ਇਹ ਗੱਡਾ ਵਾ ਜੀ, ਸਾਡੀ ਰੋਟੀ ਹੈ, ਸਾਡੀ ਰੋਜੀ, ਇਹਨਾਂ ਨੂੰ ਸਾਂਭ ਕੇ ਰੱਖਣਾ ਪੈਂਦਾ ਸਾਨੂੰ।
ਹਾਂ ਹਾਂ, ਇਹਦੇ ਤੇ ਲਿਖਿਆ ਹੋਇਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜੀ।
ਅੱਛਾ, ਖਾਸੀਅਤ ਕੀ ਹੈ ਜੀ, ਦੱਸੋਗੇ ਕੁਛ? ਟਰੈਕਟਰ ਹਾਂ ਬਦਲਿਆ ਕਿਉਂ ਨਹੀਂ?
ਖਾਸ ਬਦਲਿਆ ਇਹ ਬਜ਼ੁਰਗਾਂ ਦੀ ਦੇਣ ਆ, ਪਹਿਲਾਂ ਉਹਨਾਂ ਨੇ ਇਹ ਲਿਆ, ਇਸ ਕਰਕੇ ਬਦਲਿਆ ਨਹੀਂਗਾ। ਇਸ ਕਰਕੇ ਧਰਨਿਆਂ ਮੁਜ਼ਾਹਰਿਆਂ ਵਾਸਤੇ ਨਾਲੇ ਇਹਦਾ ਖਰਚਾ ਘੱਟ ਆ, ਨਾਲੇ ਇਹਨੂੰ ਪਸੰਦ ਜ਼ਿਆਦਾ ਕਰਦੇ ਆ, ਨਾਲੇ ਇਹ ਇਹ ਖੁਰਾਕ ਇਹਦੀ ਘੱਟ ਦੇ ਸਫ਼ਰ ਜ਼ਿਆਦਾ ਕਰਦਾ ਵਾ,
ਅੱਛਾ, ਤੇਲ ਘੱਟ ਪੀਂਦਾ।
ਘੱਟ ਪੀਂਦਾ ਵਾ। ਤੇ ਯਾਦਦਾਸ਼ਤ ਆ ਪੁਰਾਣੀ, ਸਾਂਭ ਸੰਭਾਲ ਕੇ ਰੱਖੀ ਹੈ ਜੀ।
ਹਾਂ, ਵੈਸੇ ਨੌਜਵਾਨ ਤਾਂ ਬੜੇ ਬੜੇ ਟਰੈਕਟਰ ਡੈਕ ਡੁੱਕ ਲਾ ਕੇ ਫਿਰਦੇ ਨੇ, ਕੋਈ ਸਵਰਾਜ ਬੜਾ ਚੱਕੀ ਫਿਰਦਾ, ਕੋਈ ਅਰਜਨ।
ਅਰਜਨ ਉਹ ਉਹ ਅੱਜ ਕੱਲ੍ਹ ਦੇ ਜਿਹੜੇ ਹੈਗੇ ਆ, ਉਹ ਅਰਜਨ ਆ, ਫੋਰਡ ਆ, ਜਾਂ ਜਾਂ ਅੱਠ ਸੌ ਪਚਵੰਜਾ ਵਾ, ਜੁੰਡੀਅਰ ਆ, ਸਵਰਾਜ ਆ, ਉਹ ਆਪਦੇ ਥਾਂ 'ਤੇ ਆ।
ਹਾਂ,
ਬਾਕੀ ਇਹ ਜਿਹੜੀ ਚੀਜ਼ ਆ ਇਹ ਪੁਰਾਣੀ, ਇਹ ਆਪਦੇ ਥਾਂ 'ਤੇ ਆ।
ਇਹਦੇ ਤੋੜ ਹੈ ਨਹੀਂ,
ਨਹੀਂ ਕੋਈ ਤੋੜ ਨਹੀਂ,
ਬਾਟ ਵੱਢਦਾ ਪੂਰੀ।
ਪੂਰੀ ਵਾਰ ਦੂਜਿਆਂ ਨੂੰ ਅੱਗੇ ਜਾਂਦਾ ਵਾ।
ਹਾਂ
ਹਾਂ, ਪੂਰੀ ਭਾਜ ਆ, ਪੂਰਾ ਇਹਦਾ ਆਨੰਦ ਆ ਚਲਾਉਣ ਦਾ, ਮਜ਼ਾ ਵਾ ਪੂਰਾ ਜੀ।
ਹਾਂ, ਹੁਣ ਗੇੜੇ ਕੱਢ ਰਹੇ ਹੋ ਝੰਡਾ ਲੈ ਕੇ?
ਹਾਂ, ਕੱਢ ਰਹੇ ਆ ਟਰਾਲੀ ਲਾ ਕੇ ਹੁਣ ਇਸ ਵੇਲੇ ਗੇੜਾ ਗੂੜਾ ਦਵਾ ਕੇ ਤੇ ਉਹ ਲੈ ਜਾਂਦੇ, ਜਿਵੇਂ ਪੁਰਾਣੇ ਇਹ ਘੋੜਿਆਂ ਦੇ ਗੇੜਾ ਦਵਾ ਕੇ ਆਉਂਦੇ ਹੁੰਦੇ ਸੀ, ਇਹ ਉਸੇ ਤਰ੍ਹਾਂ ਹੀ ਇਹ ਘੋੜੇ ਆ, ਇਹ ਇਹ ਇਹਨਾਂ ਦਾ ਇਹ ਗੇੜਾ ਦਵਾ ਕੇ ਫਿਰ ਲੈ ਜਾਣਾ, ਤੇ ਪੁਰਾਣਾ ਘੋੜਾ ਹੈ।
ਹਾਂ ਹਾਂ, ਪੁਰਾਣਾ ਘੋੜਾ ਹੈ। ਤਾਂ ਬਿਲਕੁਲ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਦਿਖਾ ਰਹੇ ਹਾਂ, ਦੇਖ ਸਕਦੇ ਹੋ। ਕਹਿੰਦੇ ਇਹ ਪੁਰਾਣਾ ਘੋੜਾ ਏ, ਔਰ ਸਾਡੇ ਬਜ਼ੁਰਗਾਂ ਦੀ ਇਹ ਨਿਸ਼ਾਨੀ ਹੈ ਜਿਸ ਨੂੰ ਅਸੀਂ ਸਾਂਭ ਕੇ ਰੱਖਿਆ ਹੋਇਆ। ਕਹਿੰਦੇ ਅਸੀਂ ਪਹਿਲਾਂ ਵੀ ਦਿੱਲੀ ਦੋ ਵਾਰ ਲੈ ਕੇ ਗਏ ਹਾਂ, ਖਰਚਾ ਬਹੁਤ ਘੱਟ ਹੈ, ਬਾਟ ਬਹੁਤ ਵੱਢਦਾ। ਤਾਂ ਦੇਖ ਸਕਦੇ ਹੋ ਆਇਸ਼ਰ ਹੈ, ਸਨ ਪਚਾਸੀ ਮਾਡਲ, ਲਗਭਗ ਚਾਲੀ ਸਾਲ ਪੁਰਾਣਾ ਟਰੈਕਟਰ ਆ। ਪਰ ਟਾਇਰ ਟੱਪਾ ਦੇਖੋ, ਐਨ ਬੈਟਰੀ ਬੂਟਰੀ ਸੈੱਟ ਕਰਕੇ ਸੈਲਫ ਸਟਾਰਟ ਹੈ ਜੀ ਇਹ ਕਹਿ ਅੱਗੇ।
ਹਾਂ, ਨਹੀਂ, ਇਹ ਅ- ਅਗਲੇ ਬੰਨੇ, ਹਾਂ, ਗੇੜਾ।
ਅੱਛਾ, ਹੈਂਡਲ ਨਾਲ ਤਾਂ ਬਿਲਕੁਲ ਵੱਜਦੇ ਆ, ਦੇਖੋ ਐਨ ਪੂਰੇ ਤਰੀਕੇ ਦੇ ਨਾਲ ਰੱਖਿਆ ਹੋਇਆ। ਤਾਂ ਕਹਿੰਦੇ ਹੁਣੇ ਇਸ ਵੇਲੇ ਮੋਰਚਿਆਂ ਦੇ ਲਈ ਖਾਸ ਤੌਰ ਤੇ ਆ ਦੋ ਟਰਾਲੀਆਂ ਲੈ ਕੇ ਆਏ ਹੋਏ ਆ। ਕਿਸਾਨੀ ਸੰਘਰਸ਼ ਦੇ ਵਿੱਚ ਵੀ ਇਹ ਟਰੈਕਟਰ ਖਿੱਚ ਦਾ ਕੇਂਦਰ ਬਣਿਆ ਹੋਇਆ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.